ਓਏ ਹੋਏ ਰੱਬਾ, ਇੰਨੀ ਮਿੱਠੀ ਆਵਾਜ਼! ਉਹ ਸੱਚੀ ਨਾ, ਆਹ ਮੁੰਡੇ ਦੀ ਆਵਾਜ਼ ਸੁਣ ਕੇ ਨਾ ਤੁਹਾਨੂੰ ਕਿਸੇ ਨਾ ਕਿਸੇ ਦੀ ਯਾਦ ਜ਼ਰੂਰ ਆ ਜਾਵੇਗੀ। ਯਾਰ, ਇਸ ਦੁਨੀਆ ਦੇ ਬਹੁਤ ਸਾਰੇ ਲੋਕਾਂ 'ਚ ਟੈਲੈਂਟ ਹੈ ਤੇ ਬਹੁਤ ਸਾਰੇ ਲੋਕ ਦੁਨੀਆ ਦੇ ਸਾਹਮਣੇ ਆ ਗਏ ਆ ਤੇ ਬਹੁਤ ਸਾਰੇ ਲੋਕ ਅਜੇ ਵੀ ਆ ਜਿਨ੍ਹਾਂ 'ਚ ਟੈਲੈਂਟ ਆ, ਪਰ ਉਹਨਾਂ ਦੇ ਬਾਰੇ ਅਜੇ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਆ। ਆ ਛੋਟਾ ਸਰਦਾਰ ਵੀਰ, ਜਿਸ ਦੀ ਆਵਾਜ਼ ਬਹੁਤ ਜ਼ਿਆਦਾ ਸੋਹਣੀ ਆ, ਤੇ ਇੱਕ ਪੰਜਾਬੀ ਸੈਡ Song ਗਾਉਂਦਾ ਪਿਆ ਏ। ਹੋ ਮਿਲਣੇ ਦੀ ਰੀਝ ਯਾਰਾ ਦਿਲ ਵਿੱਚ ਰਹਿ ਗਈ, ਤੇਰੇ ਨਾਲੋਂ ਟੁੱਟੀ ਯਾਰੀ ਹੋਕਿਆਂ ਨਾਲ ਪੈ ਗਈ। ਸੱਚੀ ਯਾਰੋ, ਗਾਣਾ ਸੁਣ ਕੇ ਨਾ ਇਸ ਵੀਰ ਦੇ ਮੂੰਹੋਂ ਅੱਖਾਂ ਨਮ ਜਿਹੀਆਂ ਹੋ ਜਾਂਦੀਆਂ ਵਾ। ਸੋ ਆਓ, ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਹੋ ਮਿਲਣੇ ਦੀ ਰੀਝ ਸਾਡੀ ਦਿਲ ਵਿੱਚ ਰਹਿ ਗਈ, ਤੇਰੇ ਨਾਲੋਂ ਟੁੱਟ ਯਾਰੀ ਹੋਕਿਆਂ ਨਾਲ ਪੈ ਗਈ। ਮਿਲਣੇ ਦੀ ਰੀਝ ਸਾਡੀ ਦਿਲ ਵਿੱਚ ਰਹਿ ਗਈ, ਤੇਰੇ ਨਾਲੋਂ ਟੁੱਟ ਯਾਰੀ ਹੋਕਿਆਂ ਨਾਲ ਪੈ ਗਈ। ਹੋ ਸੋਚਿਆ ਨਹੀਂ ਸੀ ਕਦੇ ਮਹਿਲ ਖਾਬਾਂ ਦੇ, ਰੇਤ ਦੀਆਂ ਕੰਧਾਂ ਦੇ ਨੀ ਵਾਂਗ ਢਹਿਣਗੇ। ਰੱਬ ਨੇ ਜੇ ਚਾਹਿਆ ਅਸੀਂ ਫੇਰ ਮਿਲਾਂਗੇ, ਜਿਉਂਦਿਆਂ ਦੇ ਸਦਾ ਨਹੀਂ ਵਿਛੋੜੇ ਰਹਿਣਗੇ। ਰੱਬ ਨੇ ਜੇ ਚਾਹਿਆ ਅਸੀਂ ਫੇਰ ਮਿਲਾਂਗੇ, ਜਿਉਂਦਿਆਂ ਦੇ ਸਦਾ ਨਹੀਂ ਵਿਛੋੜੇ ਰਹਿਣਗੇ।
ਹਾਂਜੀ, ਵੀਰ ਦੀ ਆਵਾਜ਼ ਕਿਵੇਂ ਦੀ ਲੱਗੀ ਤੁਹਾਨੂੰ? ਕਿਸੇ ਦੀ ਯਾਦ ਆ ਗਈ ਏ ਤੇ ਉਸ ਬਾਰੇ ਵੀ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।